Hãy subscribe cho kênh Ghiền Mì Gõ Để không bỏ ਨਾ ਨਾ ਪਰਮਜੀਤ ਇਹਦਾ ਲਈ ਬੇਟੇ ਨਾਲ ਪਤਾ ਇਨੇ ਲੱਗਾ ਗੱਡੀ ਜੋ ਉਤਰ ਲਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ ਮੈਂ ਕਿਹਾ ਕਿਹੜੀ ਦਿਸ਼ਾ ਸੀਗੀ ਇਹ ਤਾਂ ਅਮਰੀਕਾ ਚ ਗਿਆ ਸੀ ਭਾਜੀ ਟਰਾਲਾ ਰਹਿ ਗੇ ਅਮਰੀਕਾ ਨੂੰ ਹੀ ਗਿਆ ਸੀ ਅੱਛਾ ਉੱਥੇ ਗਿਆ ਜੀ ਮੈਨੂੰ ਚੈੱਕ ਕਰਨ ਲੱਗਾ ਮਗਰ ਉਹ ਗੱਡੀ ਆਈ ਮਗਰ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤੁਹਾਨੂੰ ਕਿਹ ਬਾਲਾ ਸਾਨੂੰ ਜਿਹੜੇ ਨਾਲ ਡਰਾਈਵਰ ਸੀ ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਬੌਟੀ ਨੂੰ ਲਾਇਆ ਬੌਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ ਹਏ ਤੁਹਾਡੇ ਨਾਲ ਜ਼ੁਲਮ ਹੋ ਗਿਆ ਜੇ ਸ਼ੁੱਕਰਵਾਰ ਦੀ ਗੱਲ ਹੈ ਜੇ ਇਹ ਹਾਂਜੀ ਹਾਏ ਧੀ ਵੀ ਮੰਨਦੇ ਆ ਕੋਈ ਸਾਡਾ ਹਾਲ ਨਹੀਂ ਰਹਿ ਗਿਆ ਅਸੀਂ ਲੁੱਟੇ ਮਾਰੇ ਗਏ ਜੇ ਹਾਏ ਅਸੀਂ ਬਰਬਾਦ ਹੋ ਗਏ ਆ ਹਏ ਖੈ ਵਤ ਹੈ ਰਹੀ ਬੜਾ ਸੁਣੋ ਸੁਲੱਖਾ ਜਮਾਨੀ ਇੱਕ ਸੱਟ ਨਹੀਂ ਸਹੀ ਗਈ ਉਹ ਤੋਂ ਹਏ ਦੋ ਸਾਲ ਹੀ ਹੋਏ ਗਏ ਨੂੰ ਅਜੇ ਉਹਨੇ ਸੱਟ ਪਾ ਲਈ ਉਹ ਚੱਲ ਗੜੀ ਕੋਈ ਨਹੀਂ ਜਲੀ ਜਿੱਡਾ ਜਵਾਨ ਸੀ ਫੇਨੀ ਸੱਟੋ ਦੇ ਗੜੀ ਕੋਈ ਚੀਜ਼ ਨਹੀਂ ਸੀ ਪਾਹੀ ਉਹਨੇ ਤੇ ਇੱਕ ਬੁੱਲਾ ਨਹੀਂ ਚੱਲਿਆ ਆਏ ਮੇਰੇ ਪੋਤਰੇ ਕੀਤੇ ਮੈਂ ਨਹੀਂ ਕੀਤੀ ਅਨੇਕ ਰੀ ਮਮੀ ਆਖ ਤੇਜ ਵੈੰਦੋ ਜਾਨਾ ਜਾਨਾ ਵੀ ਮੈਂ ਕਰਦਾ ਸਾਡੇ ਨਾ ਟਰਾਲੇ ਚ ਗੱਲਾਂ ਕਰਦਾ ਗਿਆ ਮੁਰਕੇ ਬੱਚਿਆਂ ਨੇ ਇਹ ਗੱਲ ਕੀਤੀ ਭੁਆ ਹੀ ਆ ਮਰ ਜੂ ਪੋਤਰੇ ਕੰਦਾ ਮੈਂ ਸੌਣ ਲੱਗਾ ਮੁਰਕੇ ਹੀ ਅੱਖਾਂ ਸੌਂ ਜਾਂ ਹੀ ਵੀ ਸੌਂ ਲੀਕ ਮੈਨੂੰ ਮੁਰਕੇ ਸੌ ਗਿਆ ਸੁੱਤੇ ਨੂੰ ਠਾਇਆ ਸੁੱਤੇ ਨੂੰ ਠਾਇਆ ਨਾਲ ਦੇ ਨੇ ਅੱਛਾ ਤੇਜ ਵੀਰੂ ਵੇ ਕੀ ਬਣ ਗਿਆ ਤੇਰੇ ਨਾਲ ਚਾਰ ਦਿਨ ਹੋ ਗਏ ਫੂਲ ਲਾਉਂਦਿਆਂ ਨੂੰ ਕਿਤੇ ਹਨਾ ਹੂੰ ਤੇ ਨਾ ਨਾ ਸਾਡੇ ਨਾਲ ਫੂਲ ਨਹੀਂ ਚੁੱਕਿਆ ਹਫ਼ਤਾਰ ਚ ਦਾਖਲ ਕਰ ਦਿੱਤਾ ਕੋਈ ਗੱਲ ਨਹੀਂ ਸਾਡੇ ਨਾਲ ਹੋਈ ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਓਏ ਹੋਏ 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 ਓਏ ਹਾਏ ਕੀ ਕਰਾਂਗੇ ਕਿਥੋਂ ਲੱਭਾਂ ਤੇਜ ਵੀਰ ਤੈਨੂੰ ਆਏ ਸਾਡਾ ਦੀਵਾ ਗੁੱਲ ਹੋ ਗਿਆ ਮੇਰਾ ਪੁੱਤ ਕੀ ਕਰੂਗਾ ਇੱਕੋ ਬੱਚਾ ਹੀ ਸਾਡਾ ਇੱਕ ਬੱਚਾ ਸਾਡਾ ਨਾ ਉਹਦਾ ਕੋਈ ਬੱਚਾ ਕੁੜੀ ਮੰਜੇ ਤੇ ਪਈ ਸੱਟਾਂ ਵੱਡੀਆਂ ਲੱਗੀਆਂ ਉਹਨੂੰ ਕੋਠੀ ਤੋਂ ਡੇਕੇ ਉਹਨੂੰ ਚੁੱਕ ਕੇ ਅੰਦਰ ਤੇ ਚੁੱਕ ਕੇ ਬਾਹਰ ਤੇ ਆਪ ਰੋਟੀ ਖੋਣੇ ਆ ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ ਕਿੰਨੇ ਕਿੰਨੇ ਤੱਕ ਹੈ ਬੱਚਾ 2 ਸਾਲ ਹੋ ਗਏ ਆ 2 ਸਾਲ ਹੋ ਗਏ ਆ ਗਏ ਜਿਵੇਂ ਉੱਥੇ ਐ ਟੰਬਰ ਉਹਦਾ ਪਹਿਲਾਂ ਦਾ ਉੱਥੇ ਨਹੀਂ ਅਜੇ ਨਹੀਂ ਬੱਚਾ ਕੋਈ ਨਹੀਂ ਲੜ ਕੇ ਨਜ਼ਰ ਹੋ ਗਿਆ ਹੈ ਜਾਨ ਨੂੰ ਕਨੇ ਕਿਹਦਾ ਚਾਰ ਸਾਲ ਹੋ ਗਏ ਵਿਆਹ ਨੂੰ ਚਾਰ ਸਾਲ ਹੋ ਗਏ ਵਿਆਹ ਬੱਚਾ ਹੋ ਗਿਆ ਨਹੀਂ ਅਜੇ ਬੱਚਾ ਨਹੀਂ ਕੋਈ ਆਹੋ ਮਾਰੇ ਗਏ ਇਹਦੇ ਹੋਏ ਵੇਚਣਾ ਬੱਚੇ ਦੀ ਡੈਡ ਬੁੱਕ ਬੱਚਾ ਸਾਡਾ ਇਧਰ ਭੇਜ ਦਿਓ ਉਧਰ ਦੇਥ ਹੋ ਗਈ ਬੱਚੇ ਦੀ ਡੈਡ ਬੁੱਕ ਇਧਰ ਆ ਜਾ ਛੇਤੀ ਤੋਂ ਛੇਤੀ ਅਹੀਂ 4 ਦਿਨ ਹੋ ਗਏ ਬਿਲਕਦਿਆਂ ਨੂੰ 4 ਦਿਨ ਹੋ ਗਏ ਬਿਲਕਦਿਆਂ ਨੂੰ ਜੀ ਕੂਨ ਜੋਗੇ ਨਹੀਂ ਰਹਿ ਗਏ ਵਿਚਾਰੇ ਬਿਮਾਰ ਹੋ ਗਏ ਸਾਰੇ ਅੱਥੀ ਰਸਨਾ ਇੱਧਰ ਹੀ ਆ ਜਾਓ ਅੱਥੀ ਅਹੀਂ ਸਭ ਕੁਝ ਕਰਨਾ ਹੱਥੀ ਅਹੀਂ ਵੇਖ ਲਈਏ ਨੂੰ ਆਏ ਨੂੰ ਗਰਣਾ ਲਾ ਲੀਏ ਫੇ ਕੀ ਕੁਛ ਬਣਿਆ ਇਹਦੇ ਨਾਲ ਓਹੋ ਮੇਰਾ ਨਾਂ ਜੀ ਭਾਈ ਦਵਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ ਤੇ ਇਹ ਤੁਹਾਡੇ ਕੀ ਲੱਗਦਾ ਸੀ ਤੇ ਇਹ ਜੀ ਲੜਕਾ ਹੀ ਆਪਣਾ ਕੀ ਗੱਲ ਬੜੀ ਨਜ਼ਰ ਨਾਲ ਨੂੰ ਕਿੰਨੇ ਚੱਕ ਬੈਸੀ ਗੱਲ ਜੀ ਕਾਦੀ ਬਣਨੀ ਸੀ ਮੇਰਾ ਦੋਨ ਲਖਾ ਤੇਰੀ ਦੋਨ ਲਖਾ ਦੋਨ ਹੋ ਗਏ ਅੱਜ ਕਨੇਡਾ ਚ ਤੁਹਾਨੂੰ ਕਿਨੇ ਚਿਰ ਤੋਂ ਮੈਂ ਹਾਂ ਕਿਨੇਡਾ ਗਏ ਸੀ ਇਹ ਜੀ 3 ਸਾਲ ਹੋ ਗਏ ਆ ਗਏ ਹੁਣ ਕੋਈ ਹਾਸਾ ਵਾਪਰ ਕਰ ਹਾਂਜੀ ਹਾਸਾ ਆਉਂਦਾ ਕੋਈ ਹਾਸਾ ਹੋ ਗਿਆ ਜੀ ਲੜਕਾ ਆਪਣਾ ਖਤਮ ਹੋ ਗਿਆ ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਹੋਣੀ ਕੋਈ ਚਾਹੀਦੀ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਪੰਜਾਬੀ ਸੱਚੀ ਜੋਦੀ ਡੈੱਡ ਬੋਰਦੀ ਵਾਸਤੇ ਸਾਡੀ ਜੀ ਮਦਦ ਕੀਤੀ ਜਾਵੇ ਮਾਂ ਰੋਈ ਜਾਂਦੀ ਆ ਮਾਂ ਦਾ ਹਾਲ ਮਾੜਾ ਹੋ ਗਿਆ ਸਾਡਾ ਵੀ ਹੋ ਗਿਆ ਜਿਹੜੀ ਸਾਡੀ ਲੜਕੀ ਆ ਉਹ ਵੀ ਪਹਿਲਾਂ ਹੀ 20 ਸਾਲ ਤੋਂ ਦੋ ਸਾਲਾਂ ਦੇ ਜਦੋਂ ਤਾਂ ਪਾਸਾ ਮਾਰਿਆ ਗਿਆ ਅਧਰੰਗ ਹੋ ਗਿਆ 18 ਸਾਲ ਦਿਵਾਖ ਹੋਈ ਫੇਰ ਉਹਦੀ ਉਹਦਾ ਇਲਾਜ ਕਰਾਇਆ ਤੇ ਕੋਠੇ ਤੇ ਫੇਰ ਡਿੱਗ ਪਈ ਉਹ ਸਾਢੇ 3 ਸਾਲ ਹੋ ਗਏ ਮੰਜੇ ਤੇ ਹੀ ਆਏ ਹੋ ਇੱਕ ਮੰਜਾ ਸਵੇਰੇ ਸੁੱਕੜੇ ਪਾ ਦੇਈਦਾ ਇੱਕ ਰਾਤ ਨੂੰ ਫੇਰ ਪਾ ਦੇਈਦਾ ਇੱਕੋ ਬੇਟਾ ਇੱਕ ਲੜਕਾ ਹੀ ਆਪਣਾ ਤੇਜਵੀਰ ਉਹ ਖਤਮ ਹੋ ਗਿਆ ਵੀ ਤੁਹਾਨੂੰ پتہ ਪਤਾ ਲੱਗਾ ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ ਜਦੋਂ ਸਾਡਾ ਕੇ ਨੇ ਫੋਨ ਨਹੀਂ ਚੁੱਕਿਆ ਸਾਨੂੰ ਕੁਝ ਦਿਖਿਆ ਨਹੀਂ ਕਦੇ ਉਦੋਂ ਅਸੀਂ ਕਾਹ ਹੋਈ ਪਤਾ ਹੀ ਕਰਨਾ ਹੈ ਕੀ ਕਰਨਾ ਹੈ ਸਾਡੇ ਲੋਕ ਵੀ ਤੁਹਾਡੇ ਉੱਤੇ ਹਾਂਜੀ ਨਾ ਉੱਥੇ ਆ ਹੋਰ ਮੰਗ ਕਰਦੇ ਸਰਕਾਰ ਕੋਲੋਂ ਮੰਗ ਜੀ ਕਰਦੇ ਆ ਜੇ ਸਾਡੀ ਥੋੜੀ ਬੜੀ ਮਦਦ ਕੀਤੀ ਜਾਵੇ ਸਾਡੇ ਹੱਥ ਪੱਲੇ ਹਾਣੀ ਕੋ ਵੀ ਮੇਰੇ ਨਾਮ ਅਰਸ਼ਬੀਰ ਹੈ ਅਰਸ਼ਬੀਰ ਅਰਸ਼ਬੀਰ ਕੀ ਕਰ ਰਹੇ ਹੋ ਕੀ ਗੱਲ ਹੋਈ ਹੈ ਤੁਹਾਡੇ ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟ੍ਰਾਇਲੇ ਤੇ ਗੱਡੀ ਤਾਂ نیچے ਉੱtreਆ ਗੱਡੀ ਕਾਰ ਦੇ ਵਿੱਚ ਵੱਜਿਆ ਉਹ ਐਕਸੀਡੈਂਟ ਹੋ ਗਿਆ ਤੁਸੀਂ ਪਲੀਜ਼ ਮੇਰੇ ਵੀਰ ਨੂੰ ਇਧਰ ਜੋ ਛੱਲੀਪੁੜੀ ਵਿੱਚ ਅਸੀਂ ਆਦਾ ਪ੍ਰਾਪ ਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀਗੇ ਤੁਸੀਂ ਪਲੀਜ਼ ਮੇਰੇ ਵੀਰ ਦੀ ਬੋਡੀ ਪੁਲਿਸ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ ਕਰਨਾ ਕੀ ਪੜਾ ਵਰਤਿਆ ਮੈਂ ਕੋਠੇ ਤੋਂ ਡਿੱਗ ਗਈ ਸੀਗੀ ਛੱਟ ਲੱਗ ਗਈ ਮਣਕ ਤੇ ਬੱਸ ਪੂਰੀ ਬੋਡੀ ਦਾ ਸਰਕਲ ਖਲੋ ਗਿਆ